ਹੈਲੋ ਦੋਸਤੋ, ਮੈਂ ਹਾਂ ਸੁਖਵਿੰਦਰ, ਤੁਸੀਂ ਮੇਰਾ ਚੈਨਲ ਦੇਖ ਰਹੇ ਹੋ। ਅੱਜ ਆਪਾਂ ਆਹ ਦੇਖੋ ਕਿੰਨਾ ਖੂਬਸੂਰਤ ਪਰਸ ਬਣਾਇਆ, ਜੋ ਕਿ ਬਹੁਤ ਸੋਹਣਾ ਬਣਿਆ ਹੋਇਆ ਹੈ ਤੇ ਇਹਦੇ ਵਿੱਚ ਉੱਤੇ ਮੋਤੀ ਲਗਾਏ ਹੋਏ ਹੈ ਤੇ ਵਿੱਚ ਮੈਂ ਇਹਦੇ ਦੇਖੋ ਲਾਈਨਿੰਗ ਲੱਗੀ ਹੋਈ ਹੈ, ਪੂਰਾ ਹਾਰਡ ਬਣਾਇਆ ਹੋਇਆ ਹੈ ਤੇ ਇੱਕ ਮੈਗਨੇਟ ਉਹ ਲਗਾਇਆ ਬਟਨ ਤੇ ਅਸ ਉੱਪਰ ਮੋਤੀ ਤੇ ਕੌਰੀ ਸ਼ੈਲ ਲਗਾਏ ਹੋਏ ਹੈ। ਇਹਦੇ ਵਾਸਤੇ ਆਪਾਂ ਇੱਕ ਕਰੋਸ਼ੀਆ ਤੇ ਜੋ ਕਿ ਆਪਾਂ ਥ੍ਰੈਡ ਤੁਸੀਂ ਜੋ ਵੀ ਯੂਜ਼ ਕਰਨਾ ਚਾਹੁੰਦੇ ਹੋ ਉਹ ਲਓਗੇ। ਹੁਣ ਆਪਾਂ ਬਣਾਵਾਂਗੇ ਚੇਨ। ਆਪਾਂ ਸਿੰਪਲ ਚੇਨ ਬਣਾਉਣੀ ਹੈ ਪੰਜਾਹ, ਯਾਨੀ ਕਿ ਪੰਜਾਹ ਚੇਨਾਂ ਬਣਾਉਣੀਆਂ ਆਪਾਂ। ਪੰਜਾਹ ਚੇਨਾਂ ਕਰਕੇ ਆਪਾਂ, ਤੁਸੀਂ ਆਪਦੇ ਅਕੋਰਡਿੰਗ ਵੀ ਬਣਾ ਸਕਦੇ ਹੋ, ਵੱਡਾ ਛੋਟਾ ਉਹ ਤੁਹਾਡੀ ਮਰਜ਼ੀ ਹੈ ਵੀ ਕਿੱਡਾ ਕੁ ਬਣਾਉਣਾ ਤੁਸੀਂ। ਤੇ ਹੁਣ ਆਪਾਂ ਕਰਾਂਗੇ ਇਸੇ half double crochet, half double crochet ਯਾਨੀ ਕਿ ਉੱਪਰ ਬਲ ਦੇ ਕੇ ਇੱਕ ਵਾਰੀ 'ਚ ਹੀ ਕਰੋਸ਼ੀਏ 'ਚੋਂ ਕੱਢਣਾ ਹੈਗਾ, ਯਾਨੀ ਕਿ ਦੋ ਵਾਰੀ ਨਹੀਂ ਕਰੋਸ਼ੀਏ ਨੂੰ ਬੁਣਨਾ, ਇੱਕ ਵਾਰੀ ਹੀ ਬੁਣਨਾ ਹੈਗਾ। ਬਲ ਤਾਂ ਦੇਣਾ ਪਰ ਇੱਕ ਵਾਰੀ 'ਚ ਹੀ ਕਰੋਸ਼ੀਏ 'ਚੋਂ ਕੱਢ ਲੈਣਾ, ਇਹਨੂੰ ਕਹਿੰਦੇ ਹਾਫ ਡਬਲ ਕਰੋਸ਼ੀਆ। ਆਹ ਦੇਖੋ ਆਪਾਂ ਸਾਰੀ ਚੇਨ 'ਚ ਹਾਫ ਡਬਲ ਕਰੋਸ਼ੀਆ ਕਰ ਲੈਣੀ ਹੈ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, YouTube ਨੂੰ ਫੋਲੋ ਕਰੋ, YouTube ਨੂੰ ਸਬਸਕ੍ਰਾਈਬ ਕਰੋ, ਸੌਰੀ, Facebook ਨੂੰ ਫੋਲੋ ਕਰੋ, Instagram ਨੂੰ। ਆ ਪੂਰੀ ਹੋ ਗਈ ਸਾਰੀ ਚੇਨ 'ਤੇ ਆਪਾਂ ਹਾਫ ਡਬਲ ਕਰੋਸ਼ੀਆ ਕੀਤਾ। ਇੱਥੇ ਆਪਾਂ ਪਾਵਾਂਗੇ ਤਿੰਨ ਹਾਫ ਡਬਲ ਕਰੋਸ਼ੀਆ, ਇੱਕ ਹੀ ਚੇਨ ਦੇ ਵਿੱਚ ਤਿੰਨ ਹਾਫ ਡਬਲ ਕਰੋਸ਼ੀਆ। ਫਿਰ ਦੂਸਰੀ ਤਰਫ ਮੋੜ ਲਾਂਗੇ ਆਪਾਂ। ਹਾਂ, ਹੁਣ ਬਿਲਕੁਲ ਉਹਦੇ ਓਪੋਜ਼ਿਟ ਆਮੋ ਸਾਹਮਣੇ ਯਾਨੀ ਕਿ ਆਪਾਂ ਕਰੋਸ਼ੀਆ ਕਰਾਂਗੇ ਹਾਫ ਡਬਲ ਕਰੋਸ਼ੀਆ। ਆ ਦੇਖੋ ਇੱਦਾਂ ਹੀ ਆਪਾਂ ਸਾਰੀ ਲਾਈਨ ਇਹ ਪੂਰੀ ਕਰ ਲੈਣੀ ਹੈ, ਸਾਰੀ ਰੋ ਕੰਪਲੀਟ ਕਰ ਲੈਣੀ ਹੈ।
ਸਾਰੀ ਰੋ ਆਪਾਂ ਇਹ ਕੰਪਲੀਟ ਕਰ ਲਈ। ਫਿਰ ਲਾਸਟ ਤੇ ਫਿਰ ਇੱਥੇ ਆਵਾਂਗੇ ਜਦੋਂ, ਇੱਥੇ ਫਿਰ ਤਿੰਨ ਹਾਫ ਡਬਲ ਕਰੋਸ਼ੀਆ, ਇੱਕ ਹੀ ਚੇਨ ਦੇ ਵਿੱਚ ਆਪਾਂ ਤਿੰਨ ਹਾਫ ਡਬਲ ਕਰੋਸ਼ੀਆ ਪਾਉਣੇ। ਤੁਸੀਂ ਕੋਸ਼ਿਸ਼ ਕਰਿਆ ਕਰੋ ਦੇਖ ਕੇ ਬਣਾਉਣ ਦੀ। ਤੁਸੀਂ ਜੋ ਆਪਦੇ ਹੱਥਾਂ ਨਾਲ ਆਪਾਂ ਚੀਜ਼ ਬਣਾਉਣੇ ਆ, ਉਹਦੀ ਅਲੱਗ ਹੀ ਖੁਸ਼ੀ ਹੁੰਦੀ ਹੈ। ਜਿਹੜੀਆਂ ਵੀ ਮੇਰੀਆਂ ਭੈਣਾਂ ਚਾਲੀ ਪੰਤਾਲੀ ਸਾਲ ਦੀਆਂ ਹੈਗੀਆਂ, ਉਹਨਾਂ ਨੂੰ ਤਾਂ ਤਕਰੀਬਨ ਸਾਰੀਆਂ ਨੂੰ ਕਰੋਸ਼ੀਆ ਆਉਂਦਾ ਹੀ ਹੈਗਾ। ਉਦੋਂ ਬਾਅਦ ਟਰੈਂਡਿੰਗ ਖਤਮ ਹੋ ਗਿਆ ਸੀ ਇਹਦਾ, ਕਰੋਸ਼ੀਏ ਦਾ। ਉਸ ਟਾਈਮ ਤਾਂ ਬਹੁਤ ਚੱਲ ਰਿਹਾ ਸੀ ਅਤੇ ਮੈਨੂੰ ਬਹੁਤ ਵਧੀਆ ਲੱਗਦਾ ਕਰੋਸ਼ੀਆ ਬੁਣਨਾ। ਫਿਰ ਲਾਈਨ ਪੂਰੀ ਹੋ ਗਈ, ਫਿਰ ਫਿਰ ਇੱਥੇ ਤਿੰਨ ਹਾਫ ਡਬਲ ਕਰੋਸ਼ੀਆ। ਥੋੜ੍ਹਾ ਕੈਮਰਾ ਮੇਰਾ ਹੋ ਗਿਆ ਸੀ ਕਿ ਵੀ ਬਣਾਉਂਦੇ ਤੋਂ ਵੀਡੀਓ ਪਤਾ ਹੀ ਨਹੀਂ ਚੱਲਦਾ ਹੈਗਾ, ਕੈਮਰਾ ਨੀਚੇ ਨੂੰ ਹੋ ਜਾਂਦਾ। ਇਹ ਫਿਰ ਲਾਈਨ, ਫਿਰ ਹਾਫ ਡਬਲ ਕਰੋਸ਼ੀਆ, ਸਾਰੀ ਲਾਈਨ ਐਂ ਕੰਪਲੀਟ ਕਰ ਲੈਣੀ ਆ ਆਪਾਂ। ਲਾਸਟ ਤੇ ਆ ਕੇ ਫਿਰ ਤਿੰਨ ਹਾਫ ਡਬਲ ਕਰੋਸ਼ੀਆ, ਉੱਦਾਂ ਹੀ ਸਾਰੀ ਰੋ ਇਹ ਕੰਪਲੀਟ ਕਰ ਲੈਣੀ ਹੈ। ਹੁਣ ਆਪਾਂ ਦੂਸਰੀ ਸਾਈਡ ਫੇਰ ਆ ਗਏ। ਇੱਥੇ ਵੀ ਦੂਸਰੀ ਸਾਈਡ ਤਿੰਨ ਹਾਫ ਡਬਲ ਕਰੋਸ਼ੀਆ ਪਾਉਣਾ। ਇੱਦਾਂ ਦੋਨੇ ਸਾਈਡ ਤਿੰਨ ਤਿੰਨ ਲਾਈਨਾਂ ਹੋ ਜਾਣਗੀਆਂ।
ਦੇਖੋ, ਹੁਣ ਇਹ ਪੂਰਾ ਉੱਪਰੋਂ ਗੋਲਾਈ 'ਚ ਹੋ ਗਿਆ। ਅਤੇ ਉਹ ਤੋਂ ਬਾਅਦ ਦੋਨੀ ਸਾਈਡ ਤਿੰਨ ਤਿੰਨ ਲਾਈਨ ਜਦੋਂ ਬਣ ਗਈਆਂ ਲਾਈਨਾਂ, ਉਹ ਤੋਂ ਬਾਅਦ ਬਸ ਸਿੰਪਲ ਸਾਰਾ ਇੱਕ ਇੱਕੋ ਹੀ ਕੋਰਨਰ 'ਤੇ ਸਿੰਘ ਹਾਫ ਡਬਲ ਕਰੋਸ਼ੀਆ ਕਰਨਾ ਹੈ, ਤਿੰਨ ਬੰਦ ਕਰ ਦੇਣੀ ਹੈ। ਬਸ ਇੱਦਾਂ ਹੀ ਹੁਣ ਤੁਸੀਂ ਆਪਦੇ ਅਕੋਰਡਿੰਗ ਜਿੰਨਾ ਤੁਸੀਂ ਵੱਡਾ ਬਣਾਉਣਾ ਚਾਹੁੰਦੇ ਹੋ ਪਰਸ, ਉਹਦੇ ਆਪਦੇ ਅਕੋਰਡਿੰਗ ਤੁਸੀਂ ਬਣਾ ਸਕਦੇ ਹੋ। ਇੱਦਾਂ ਹੀ ਹੁਣ ਸਿੰਗਲ ਹੀ ਹਾਫ ਡਬਲ ਕਰੋਸ਼ੀਆ ਕਰਨਾ ਆਪਾਂ। ਦੇਖੋ, ਨਹੀਂ ਫੋਲਡ ਹੋਣ ਲੱਗ ਗਿਆ ਹੈਗਾ, ਆਈਂ ਮੁੜ ਜਾ ਮੁੜ ਜੂਗਾ। ਅਤੇ ਇਹ ਉਚਾਈ ਇਹਦੀ ਤੁਸੀਂ ਆਪਦੇ ਹਿਸਾਬ ਨਾਲ ਬਣਾ ਸਕਦੇ ਹੋ, ਵੀ ਜਿੰਨਾ ਵੀ ਉੱਚਾ ਬਣਾਉਣਾ ਚਾਹੁੰਦੇ ਹੋ ਤੁਸੀਂ ਇਹ। ਮੈਂ ਇਹਦੀ ਉਚਾਈ ਛੇ ਇੰਚ ਲੰਬਾ ਰੱਖਿਆ ਇਹ, ਅਤੇ ਚੌੜਾਈ ਇਹਦੀ ਨੌ ਇੰਚ ਹੈ। ਛੇ ਇੰਚ ਚੌੜਾ ਲੰਬਾ ਅਤੇ ਚੌੜਾ ਨੌ ਇੰਚ। ਤੁਸੀਂ ਆਪਦੇ ਅਕੋਰਡਿੰਗ ਵੀ ਵੱਡਾ ਛੋਟਾ ਰੱਖ ਸਕਦੇ ਹੋ, ਜਿੰਨਾ ਵੀ ਤੁਹਾਨੂੰ ਚਾਹੀਦਾ ਪਰਸ, ਇਹ ਆਪਦੇ ਅਕੋਰਡਿੰਗ ਵੀ ਰੱਖ ਸਕਦੇ ਹੋ। ਅਤੇ ਆਹ ਦੇਖੋ, ਲਾਸਟ 'ਤੇ ਮੈਂ ਜੋ ਸੀਗਾ ਧਾਗਾ ਹੁਣ ਵਿੱਚ ਹੀ ਦਬਾ ਜੇ ਦਿੱਤਾ। ਹੁਣ ਇਹਦਾ ਆਪਾਂ ਜਿੰਨੇ ਇਹਦੇ ਡਬਲ ਸਿੰਗਲ ਕਰੋਸ਼ੀਆ ਸੀ ਉਹਨੂੰ ਗਿਣ ਕੇ ਹਾਫ ਕਰ ਲਿਆ, ਯਾਨੀ ਕਿ ਅੱਧਾ ਕਰ ਲਿਆ। ਅੱਧਾ ਕਰਕੇ ਅਤੇ ਵਿੱਚ ਵਿਚਕਾਰ ਤੋਂ ਸਟਾਰਟ ਕਰ ਲਿਆ ਹੈਗਾ, ਅਤੇ ਤਿੰਨ ਸਿੰਗਲ ਚੇਨਾਂ ਲੈ ਕੇ ਅਤੇ ਇਹਨੂੰ ਨੀਚੇ ਸਟਿਚ ਕਰਤਾ। ਅਗਲੇ ਸਟਿਚਿੰਗ ਤੋਂ ਸਟਾਰਟ ਕਰਕੇ ਆਪਾਂ ਹੁਣ ਇਹਦਾ ਉੱਪਰ ਵਾਲਾ ਢੱਕਣ ਬਣਾਵਾਂਗੇ। ਇਹਦੇ ਵਿੱਚ ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਛੇ ਬਣਾ ਕੇ ਦੋ ਵਿੱਚੋਂ ਸਕਿੱਪ ਕਰਕੇ ਨੀਚੋਂ ਚੇਨ ਅਤੇ ਇੱਥੇ ਸਟਾਰਟ ਕਰਤਾ, ਇੱਥੇ ਇਹਨੂੰ ਅਟੈਚ ਕਰਤਾ ਇਹਦੇ ਨਾਲ। ਹੁਣ ਸੈਕਿੰਡ ਆਪਾਂ ਅਗਲੀ ਲਾਈਨ ਬਣਾਵਾਂਗੇ। ਇੱਕ ਫੇਰ ਸਕਿੱਪ ਕਰਨਾ ਹੈਗਾ, ਇੱਕ ਸਕਿੱਪ ਕਰਕੇ ਫਿਰ ਅਤੇ ਇੱਕ ਚੇਨ ਕੀਤੀ ਅਤੇ ਫਿਰ ਡਬਲ ਕਰੋਸ਼ੀਆ, ਇੱਕ ਚੇਨ, ਇੱਕ ਡਬਲ ਕਰੋਸ਼ੀਆ, ਇੱਕ ਚੇਨ, ਇੱਕ ਡਬਲ ਕਰੋਸ਼ੀਆ, ਇੱਦਾਂ ਹੀ ਆਪਾਂ ਬਣਾਉਣਾ ਹੈ। ਇੱਕ ਚੇਨ, ਇੱਕ ਡਬਲ ਕਰੋਸ਼ੀਆ, ਇੱਕ ਚੇਨ, ਛੇ ਵਾਰੀ ਇੱਦਾਂ ਹੀ ਆਪਾਂ ਬਣਾਉਣੇ ਹੈ। ਫਿਰ ਉੱਥੇ ਹੁਣ ਦੋ ਫੇਰ ਸਕਿੱਪ ਕਰਨੇ ਆਪਾਂ, ਦੋ ਨੀਚੇ ਦੋ, ਯਾਨੀ ਕਿ ਬੀ ਏ ਨੀਚੋਂ ਜਿਹੜੇ ਹੈਗੇ ਆਪਾਂ ਚੇਨਾਂ ਹੁੰਦੀਆਂ, ਦੋ ਛੱਡਣੀਆਂ ਆਪਾਂ, ਛੱਡ ਕੇ ਫਿਰ ਉਹ ਅਟੈਚ ਕਰ ਲੈਣਾ, ਫਿਰ ਫਿਰ ਇੱਕ ਇਸ ਇੱਕ ਫੇਰ ਅਟੈਚ ਕਰਨਾ, ਇੱਕ ਇੱਕ ਫੇਰ ਛੱਡ ਕੇ ਫਿਰ ਅਗਲਾ ਅਟੈਚ ਕਰਨਾ ਅਤੇ ਉਹਦੇ ਬਿਲਕੁਲ ਨਾਲ ਹੀ ਜੁੜ ਜੇ ਜਾਊਗਾ। ਹੁਣ ਹਰੇਕ ਦੇ ਵਿੱਚ ਇੱਕ ਡਬਲ ਕਰੋਸ਼ੀਆ, ਇੱਕ ਡਬਲ ਕਰੋਸ਼ੀਆ ਐਂਡ ਇੱਕ ਇੱਕ ਜਿਹੜਾ ਬਣਿਆ ਹੋਇਆ ਸੀ ਉਹਦੇ ਵਿੱਚ ਆਪਾਂ ਇੱਦਾਂ ਹੀ ਪਾਉਣਾ ਹੈ। ਇੱਕ ਡਬਲ ਕਰੋਸ਼ੀਆ ਇੱਕ ਚੇਨ ਦੇ ਵਿੱਚ ਪਾਉਣਾ ਅਤੇ ਇੱਕ ਡਬਲ ਕਰੋਸ਼ੀਆ ਆਪਾਂ ਉਹਦੇ ਵਿੱਚ ਉਹ ਕਰਨਾ ਹੈ, ਜਿਹੜਾ ਡਬਲ ਕਰੋਸ਼ੀਆ ਹੋਇਆ ਉਹਦੀ ਚੇਨ ਦੇ ਵਿੱਚ ਹੀ ਪਾਉਣਾ ਹੈ। ਇੱਦਾਂ ਹੀ ਸਾਰੀ ਰੋ ਕੰਪਲੀਟ ਕਰ ਲੈਣੀ ਹੈ। ਪਲੀਜ਼ ਵੀਡੀਓ ਨੂੰ ਜ਼ਰੂਰ ਲਾਈਕ ਕਰਕੇ ਜਾਇਆ ਕਰੋ ਜੇ ਅਗਰ ਤੁਹਾਨੂੰ ਪਸੰਦ ਆਉਂਦਾ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਤੁਹਾਨੂੰ ਦੱਸਿਆ, ਮੈਨੂੰ ਦੱਸਿਆ ਕਰੋ ਵੀ ਤੁਹਾਨੂੰ ਪਸੰਦ ਆਇਆ ਕਿ ਨਹੀਂ। ਅਤੇ ਇੱਦਾਂ ਹੀ ਆਪਾਂ ਨੀਚੇ ਫੇਰ ਇਹਨੂੰ ਸਟਿਚ ਕਰ ਦੇਣਾ ਹੈਗਾ। ਫਿਰ ਇੱਕ ਚੇਨ ਕੀਤੀ, ਹੁਣ ਇੱਕ ਹਾਫ ਡਬਲ ਕਰੋਸ਼ੀਆ ਕਰਨਾ ਆਪਾਂ। ਕਰੋਸ਼ੀਏ 'ਤੇ ਬਲ ਦੇ ਕੇ half double crochet, half double crochet, ਇਹਦਾ ਮੈਂ ਪਾਰਟ ਦੋ ਬਣਾਈ ਹੈ, ਜਿਹੜਾ ਇਹ ਆਪਾਂ ਪਰਸ ਦਾ ਢੱਕਣ ਬਣਾ ਰਹੇ ਹਾਂ, ਅਤੇ ਕੰਪਲੀਟ ਇਹ ਅਗਲੇ ਪਾਰਟ ਦੇ ਵਿੱਚ ਹੋਊਗਾ, ਜੋ ਕਿ ਮੈਂ ਨੈਕਸਟ ਵੀ ਹੋਰ ਵੀਡੀਓ ਪਾਊਂਗੀ, ਉਹ ਜ਼ਰੂਰ ਦੇਖਿਓ ਤੁਸੀਂ। ਇਹ ਅੱਧਾ ਹੀ ਮੈਂ ਦਿਖਾਇਆ ਇਸ 'ਚ। ਵੀਡੀਓ ਬਹੁਤ ਵੱਡੀ ਹੋ ਜਾਂਦੀ ਹੈ, ਫਿਰ ਅਗਲਾ ਫੁੱਲ ਵੀਡੀਓ ਦੇਖਦਾ ਨਹੀਂ ਹੈਗਾ, ਅੱਧੀ ਛੱਡ ਕੇ ਚਲਾ ਜਾਂਦਾ। ਇਸ ਕਰਕੇ ਮੈਂ ਇਸ ਨੂੰ ਦੋ ਭਾਗਾਂ 'ਚ ਵੰਡਤਾ। ਅਤੇ ਪਲੀਜ਼ ਪੂਰੀ ਫੁੱਲ ਵੀਡੀਓ ਦੇਖਿਆ ਕਰੋ ਅਤੇ ਕਮੈਂਟ ਕਰਿਆ ਕਰੋ ਅਤੇ ਲਾਈਕ ਅਤੇ ਸ਼ੇਅਰ ਅਤੇ ਮੇਰਾ ਚੈਨਲ ਸਬਸਕ੍ਰਾਈਬ। ਆਹ ਦੇਖੋ, ਸਾਰੇ 'ਚ ਹਾਫ ਡਬਲ ਕਰੋਸ਼ੀਆ ਹੋ ਗਿਆ। ਹੁਣ ਆਪਾਂ ਇਹਨੂੰ ਅਟੈਚ ਕਰਾਂਗੇ ਇਹਦੇ ਨਾਲ, ਦੋ ਛੱਡ ਕੇ ਇਹਨੂੰ ਅਟੈਚ ਕੀਤਾ, ਸਿੰਗਲ ਸਟਿਚ ਨਾਲ ਕਰਨਾ। ਇੱਕ ਫੇਰ ਛੱਡਦੇ ਹਾਂ, ਇੱਕ ਚੇਨ ਕੀਤੀ, ਹੁਣ ਇੱਕ ਇੱਕ ਛੱਡਤਾ, ਇੱਕ ਵਿੱਚੋਂ ਨੀਚੋਂ ਇੱਕ ਸਕਿਪ ਕੀਤਾ, ਇੱਕ 'ਚ ਡਬਲ ਕਰੋਸ਼ੀਆ, ਇੱਕ ਚੇਨ, ਇੱਕ ਡਬਲ ਕਰੋਸ਼ੀਆ, ਇੱਕ ਚੇਨ, ਇੱਕ ਡਬਲ ਕਰੋਸ਼ੀਆ, ਇੱਕ ਚੇਨ। ਕਮੈਂਟ ਜ਼ਰੂਰ ਕਰਿਆ ਕਰੋ ਜੇ ਅਗਰ ਤੁਹਾਨੂੰ ਪਸੰਦ ਹੈ। ਅਗਰ ਜ ਅਗਰ ਤੁਸੀਂ ਕਿਸੇ ਨੇ ਲੈਣਾ ਹੈ, ਇਹਨੂੰ ਖਰੀਦਣਾ ਚਾਹੁੰਦੇ ਹੋ, ਤਾਂ ਤੁਸੀਂ ਮੈਨੂੰ ਉਹ ਵੀ ਮੈਸੇਜ ਕਰ ਸਕਦੇ ਹੋ। ਫਿਰ ਮੈਂ ਆਪਦਾ ਪਰਸਨਲ ਨੰਬਰ ਦੇਵਾਂਗੀ, ਜਿਸ 'ਤੇ ਤੁਸੀਂ WhatsApp 'ਤੇ ਮੈਨੂੰ ਦੱਸ ਸਕਦੇ ਹੋ ਮੈਸੇਜ ਕਰਕੇ। ਇੱਕ ਚੇਨ, ਇੱਕ ਡਬਲ ਕਰੋਸ਼ੀਆ, ਇੱਕ ਚੇਨ, ਇੱਕ ਡਬਲ ਕਰੋਸ਼ੀਆ। ਦੇਖੋ, ਹੁਣ ਦੋ ਸਕਿਪ ਕੀਤੇ ਨੀਚੋਂ ਤੇ ਇਹਦੇ ਨਾਲ ਅਟੈਚ ਕਰਤਾ ਸਿੰਗਲ ਸਟਿਚ ਨਾਲ। ਇੱਕ ਇੱਕ ਸਟਿਚ ਹੋਰ ਕੀਤਾ ਸਿੰਗਲ ਸਟਿਚ। ਹੁਣ ਚੇਨ, ਹੁਣ ਇਹਦੇ ਵਿੱਚ ਆਪਾਂ ਦੋ ਡਬਲ ਕਰੋਸ਼ੀਏ ਪਾਉਣੇ ਆ, ਤੀਸਰਾ ਡਬਲ ਕਰੋਸ਼ੀਏ ਦੇ ਉੱਪਰ ਹੀ ਡਬਲ ਕਰੋਸ਼ੀਆ, ਯਾਨੀ ਕਿ ਟੋਟਲ ਤਿੰਨ ਹੋ ਗਏ। ਦੋ ਡਬਲ ਕਰੋਸ਼ੀਏ ਐਂਡ ਇੱਕ ਸੇਮ ਦੇ ਉੱਤੇ ਤਿੰਨ ਡਬਲ ਕਰੋਸ਼ੀਏ ਕਰਨੇ ਆ। ਦੇਖੋ, ਸਾਰੀ ਰੋ ਕੰਪਲੀਟ ਹੋ ਗਈ। ਫਿਰ ਉਹਨੂੰ ਸਟਿਚ ਕਰਤਾ, ਫਿਰ ਨਵਾਂ ਸਟਾਰਟ ਕਰ ਲਿਆ ਆਪਾਂ ਅਗਲੀ ਲਾਈਨ, ਅਗਲੀ ਰੋ। ਇੱਕ ਚੇਨ, ਇੱਕ ਡਬਲ ਕਰੋਸ਼ੀਆ, ਇੱਕ ਚੇਨ, ਇੱਕ ਡਬਲ ਕਰੋਸ਼ੀਆ, ਇੱਕ ਨੀਚੇ ਇੱਕ ਸਕਿਪ ਕੀਤਾ, ਇੱਕ ਨੀਚੇ ਐਤਕੀ ਸਕਿਪ ਵੀ ਕਰਨਾ ਹੈ ਆਪਾਂ, ਯਾਨੀ ਕਿ ਛੱਡਣਾ ਹੈ ਡਬਲ ਕਰੋਸ਼ੀਆ ਨੀਚੋਂ ਨੀਚੇ ਇੱਕ ਛੱਡ ਕੇ ਇੱਕ ਚੇ ਉੱਪਰ ਇੱਕ ਚੇਨ, ਇੱਕ ਡਬਲ ਕਰੋਸ਼ੀਆ। ਐਦਾਂ ਹੀ ਆਪਾਂ ਸਾਰੀ ਰੋ ਇਹ ਕੰਪਲੀਟ ਕਰ ਲੈਣੀ ਹੈ, ਯਾਨੀ ਕਿ ਲਾਈਨ ਆਪਾਂ।
ਦੇਖੋ, ਇਹਦੇ ਵਿੱਚ ਫਿਰ ਦੋ ਡਬਲ ਕਰੋਸ਼ੀਆ, ਇੱਕ ਸੇਮ ਦੇ ਵਿੱਚ ਤਿੰਨ ਡਬਲ ਕਰੋਸ਼ੀਆ। ਸੇਮ ਹੀ ਨੀਚੇ ਵਾਲੀ ਲਾਈਨ ਵਾਂਗੂ ਸੇਮ ਹੀ ਇਹ ਲਾਈਨ ਬਣੂਗੀ ਜਿਵੇਂ ਆਪਾਂ ਨੀਚੇ ਬਣਾਈ ਹੈ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਆ ਦੇਖੋ ਕਿੰਨਾ ਸੋਹਣਾ ਬਣ ਗਿਆ ਇਹ ਲਾਈਨ। ਐਦਾਂ ਹੀ ਇਹ ਸਾਰਾ ਕੰਪਲੀਟ ਹੋ ਜਾਊਗਾ ਆਪਣਾ, ਲਾਈਨ ਸਾਰੀ ਕੰਪਲੀਟ ਹੋ ਜਾਊਗੀ। ਅਤੇ ਤੁਸੀਂ ਪਲੀਜ਼ ਜਿਹਨੂੰ ਕਰੋਸ਼ੀਆ ਆਉਂਦਾ ਜ਼ਰੂਰ ਟਰਾਈ ਕਰਿਆ ਕਰੋ। ਜੇ ਕਿਸੇ ਨੂੰ ਡਿਪਰੈਸ਼ਨ ਹੈਗਾ ਅਤੇ ਉਹ ਬੰਦਾ ਆਪਦੇ ਮਨ ਦੇ ਜਿਹੜੇ ਵੀ ਸ਼ੌਂਕ ਹੈਗੇ ਉਹ ਪੂਰੇ ਕਰੇ। ਕਰੋਸ਼ੀਆ ਬੁਣਨਾ, ਜਿਹੜੀ ਵੀ ਲੇਡੀਜ਼ ਨੂੰ ਕਰੋਸ਼ੀਆ ਆਉਂਦਾ, ਅੱਜ ਕੱਲ੍ਹ ਤਾਂ ਜੈਂਟਸ ਵੀ ਬਹੁਤ ਬੁਣ ਰਹੇ ਆ ਕਰੋਸ਼ੀਆ। ਬਾਹਰਲੇ ਦੇਸ਼ਾਂ ਦੇ ਵਿੱਚ, ਬਾਹਰਲੀਆਂ ਕੰਟਰੀਆਂ ਦੇ ਵਿੱਚ ਜੈਂਟਸ ਬਹੁਤ ਜ਼ਿਆਦਾ ਬੁਣ ਰਹੇ ਆ ਇਹ ਕਰੋਸ਼ੀਆ ਸਿਲਾਈਆਂ। ਅਤੇ ਤੁਸੀਂ ਵੀ ਟਰਾਈ ਕਰਿਆ ਕਰੋ। ਇਹਦੇ ਨਾਲ ਡਿਪਰੈਸ਼ਨ ਬਿਲਕੁਲ ਬੰਦਾ ਦੂਰ ਚਲਾ ਜਾਂਦਾ ਜਦੋਂ ਆਪਾਂ ਆਪਦੇ ਮਨਪਸੰਦ ਚੀਜ਼ਾਂ ਕੰਮ ਕਰਨ ਲੱਗ ਜਾਂਦੇ ਹਾਂ। ਬੁੱਕਸ ਪੜ੍ਹਨੀਆਂ, ਗਾਰਡਨਿੰਗ ਕਰਨੀ ਅਤੇ ਜੋ ਵੀ ਤੁਹਾਨੂੰ ਪਸੰਦ ਹੈ, ਪੇਂਟਿੰਗ ਕਰਨੀ। ਆਪਦੇ ਆਪ ਨੂੰ ਹਮੇਸ਼ਾ ਬਿਜ਼ੀ ਰੱਖੋ ਡਿਪਰੈਸ਼ਨ ਤੋਂ ਬਚਣ ਵਾਸਤੇ। ਅਤੇ ਕਦੇ ਵੀ ਡਿਪਰੈਸ਼ਨ ਤੁਹਾਨੂੰ ਨੇੜੇ ਨਹੀਂ ਆਊਗਾ ਜੇਕਰ ਤੁਸੀਂ ਆਪਦੇ ਆਪ ਨੂੰ ਬਿਜ਼ੀ ਰੱਖੋਗੇ ਤਾਂ। ਜਦੋਂ ਬੰਦਾ ਵਿਹਲਾ ਹੁੰਦਾ ਉਦੋਂ ਡਿਪਰੈਸ਼ਨ ਹੁੰਦਾ, ਉਦੋਂ ਬੰਦਾ ਸੋਚੀ ਜਾਂਦਾ। ਅਤੇ ਪਰਮਾਤਮਾ ਦਾ ਹਮੇਸ਼ਾ ਹੀ ਸ਼ੁਕਰੀਆ ਅਦਾ ਕਰਿਆ ਕਰੋ ਵੀ ਆਪਾਂ ਨੂੰ ਬਹੁਤ ਕੁਛ ਦਿੱਤਾ ਸੱਚੇ ਪਾਤਸ਼ਾਹ ਨੇ। ਇੱਥੋਂ ਤੱਕ ਕਿ ਤੁਸੀਂ ਪਰਮਾਤਮਾ ਦਾ ਐਵੇਂ ਸ਼ੁਕਰੀਆ ਅਦਾ ਕਰ ਸਕਦੇ ਹੋ ਵੀ ਸਾਡੇ ਹੱਥ 'ਚ ਮੋਬਾਇਲ ਹੈ। ਬਹੁਤ ਲੋਕਾਂ ਕੋਲੇ ਤਾਂ ਮੋਬਾਇਲ ਵੀ ਹੈ ਨਹੀਂ। ਦੇਖੋ, ਇੱਕ ਸਕਿੱਪ ਕਰਤਾ, ਇੱਕ ਚੇਨ, ਇੱਕ ਡਬਲ ਕਰੋਸ਼ੀਆ, ਦੋ ਡਬਲ ਕਰੋਸ਼ੀਆ, ਇੱਕ ਸੇਮ ਸਟਿਚ ਦੇ ਵਿੱਚ, ਫਿਰ ਫਿਰ ਦੇਖੋ, ਇੱਦਾਂ ਹੀ ਇਹ ਸਾਰੀ ਰੋ ਕੰਪਲੀਟ ਹੋ ਜੂਗੀ। ਤੇ ਦੂਸਰਾ ਐਪੀਸੋਡ ਜ਼ਰੂਰ ਦੇਖਿਓ ਇਹਦਾ, ਦੂਸਰਾ ਪਾਰਟ ਮੈਂ ਜੋ ਕਿ ਜਲਦੀ ਹੀ ਪਾਉਂਗੀ। ਇਹ ਹਾਫ ਪਾਇਆ ਕਿਉਂਕਿ ਵੀਡੀਓ ਬਹੁਤ ਵੱਡੀ ਹੋ ਜਾਂਦੀ ਹੈ, ਫਿਰ ਸਾਰੇ ਕੰਪਲੀਟ ਵੀਡੀਓ ਦੇਖਦੇ ਨਹੀਂ, ਵਿੱਚੋਂ ਹੀ ਛੱਡ ਕੇ ਚਲੇ ਜਾਂਦੇ ਹੈ। ਤੇ ਇਸ ਕਰਕੇ ਮੈਂ ਦੋ ਵੀਡੀਓ ਬਣਾਈਆਂ ਹੈਗੀਆਂ। ਹੁਣ ਆਪਾਂ ਨਵਾਂ ਸਟਾਰਟ ਕਰਦੇ ਹਾਂ। ਸੇਮ ਇੱਕ ਚੇਨ, ਇੱਕ ਚੇਨ, ਇੱਕ ਡਬਲ ਕਰੋਸ਼ੀਆ, ਇੱਕ ਚੇਨ, ਨੀਚੇ ਇੱਕ ਸਕਿੱਪ ਕੀਤਾ। ਤੇ ਪਲੀਜ਼ ਤੁਸੀਂ ਮੇਰੀ ਦੂਸਰੀ ਵੀਡੀਓ ਵੀ ਜ਼ਰੂਰ ਦੇਖਿਓ, ਜਿਹੜਾ ਇਹਦਾ ਦੂਸਰਾ ਪਾਰਟ ਬਣਿਆ ਹੋਇਆ, ਨੈਕਸਟ ਪਾਰਟ, ਉਸ 'ਚ ਇਹਦੇ ਉੱਪਰ ਜਿਹੜਾ ਡਿਜ਼ਾਈਨ ਬਣਿਆ ਹੈ ਤੇ ਮੈਂ ਜਿਹੜੇ ਮੋਤੀ ਵਗੈਰਾ ਲਗਾਏ ਹੈ ਤੇ ਜਿਹੜਾ ਮੂਹਰੇ ਡਿਜ਼ਾਈਨ ਬਣੂਗਾ ਉਹ ਸਾਰਾ ਸਿਖਾਉਂਗੀ ਤੁਹਾਨੂੰ। ਇੱਦਾਂ ਹੀ ਇਹ ਸਾਰੀ ਰੋ।